ਸਤਿ ਗੁਰੂ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖੁ ਹੋਵੈ ਸਿਫਤਿ ਸੁਖੁ ਸਾਮਨੀ ਨੂਰ ਅਰਸਾ ਗੁਰਸਹਾ ਤਉ ਦ੍ਰਿਟਿ ਸੱਚੇ ਪਾਤਸਾ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸਾ ਸਿਰਸਾ ਹਾਂਦੈ ਜਿਸ ਪਾਸ ਬੈਠਿਆ ਸੋਹੀ ਹੈ ਸਬਨਾ ਦਾ ਵੇਸ ਸਜਣ ਸਚਾ ਪਾਤ ਸਾਹੋ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੁਹੀ ਹੈ ਸਬਨਾ ਦਾ ਵੇਸ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਬਾ ਜੀ ਸੋਰਠਾ ਮਹੱਲਾ 5 ਵਾ ਮਰਤਕ ਕੋ ਪਾਇਓ ਤਨ ਸਾਸਾ ਬਿਸ਼ਰਤਾ ਆਨ ਮਿਲਾਇਆ ਪਸੂ ਪਰੇਤ ਮੁਗਦ ਭੈ ਸ੍ਰੋਤੇ ਹਰ ਨਾਮ ਮੁਖ ਗਾਇਆ ਮਰਤਕ ਕਾ ਉਪਾਇੋ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਦ ਭੈ ਸ੍ਰੋਤੇ ਹਰ ਨਾਮ ਮੁਖ ਗਾਇਆ ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਕਹਿਣ ਨਾ ਜਾਈ ਰਹਾ ਦੁੱਖ ਸੋਗ ਕਾ ਟਾਹਿਓ ਡੇਰਾ ਆਨੰਦ ਮੰਗਲ ਬਿਸਰਾਮਾ ਮਨ ਬਾਸ਼ਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਾਮ ਇਹ ਸੁਖ ਆਗੇ ਮੁਖ ਉਜਲਾ ਮੇਟ ਗਏ ਆਵਣ ਜਾਣੇ ਨਿਰੋਪਾਪੇ ਹਿਰਦੈ ਨਾਮ ਵਸਿਆ ਆਪਨੇ ਸਤਗੁਰ ਕੈ ਮਨ ਭਾਣੇ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾਂ ਕਹੋ ਨਾਨਕ ਤਾਕੇ ਪੂਰ ਕਰਮਾਂ ਜਾ ਕਾ ਗੁਰ ਚਰਣੀ ਮਨ ਲਾਗਾ ਊਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ ਕੋ ਨਾਨਕ ਤਾਂ ਕੇ ਪੂਰ ਕਰਮਾਂ ਜਾ ਕਾ ਗੁਰ ਚਰਣੀ ਮਨ ਲਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹਲਾ 5 ਮਿਰਤਕ ਕੋ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪ੍ਰੇਤ ਮੁਗਧ ਪਏ ਸਰੋਤੇ ਹਰ ਨਾਮਾ ਮੁਖ ਗਾਇਆ